ਦੋਸਤੋ, ਲਾਈਵ ਤਸਵੀਰਾਂ ਤੁਹਾਨੂੰ ਮੌਸਮ ਦੀਆਂ ਦਿਖਾ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ, ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਵਾਪਸੀ ਕਰ ਲਈ ਆ ਤੇ ਸਵੇਰ ਦੇ ਸਮੇਂ ਹਲਕੀਆਂ ਹਲਕੀਆਂ ਪੂਰਬੀ, ਦੱਖਣ ਪੂਰਬੀ ਹਵਾਵਾਂ ਸੀ ਜਿਹੜੀਆਂ ਚੱਲ ਰਹੀਆਂ ਸੀ। ਤੇ ਤੁਹਾਨੂੰ ਅਸੀਂ ਰਾਤ ਵੀ ਦੱਸਿਆ ਸੀ ਕਿ ਉਨੱਤੀ ਤੀਹ ਤਰੀਕ ਨੂੰ ਜਿਹੜਾ ਬੱਦਲਵਾਈ ਆ, ਥੋੜ੍ਹੀ ਥੋੜ੍ਹੀ ਹਲਕੀ ਜਿਹੀ ਲੰਘਦੀ ਰਹੂਗੀ ਪੰਜਾਬ ਉੱਤੇ ਦੀ। ਤੇ ਇਸ ਸਮੇਂ ਵੀ ਤੁਹਾਨੂੰ ਤਸਵੀਰ ਦਿਖਾ ਰਿਹਾ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਲਕੀ ਜਿਹੀ ਅਸਮਾਨ ਦੇ ਵਿੱਚ ਬਦਲੀ ਹੈ ਇੱਕ ਛੋਟੀ ਜਿਹੀ। ਇਸ ਤਰ੍ਹਾਂ ਦੀਆਂ ਬਦਲੀਆਂ ਜਿਹੜੀਆਂ ਦਿਨ ਵੇਲੇ ਆਵਾਜਾਈ ਆ ਹਲਕੀ ਹਲਕੀ ਚੱਲਦੀ ਰਹੂਗੀ ਕਿਤੇ ਕਿਤੇ। ਬਾਕੀ ਉੱਤਰ ਪੱਛਮੀ ਹਵਾਵਾਂ ਨੇ ਜਿਹੜੀ ਵਾਪਸੀ ਕਰ ਲਈ ਹੈ, ਤਸਵੀਰ ਲਾਈਵ ਹੈ। ਤੇ ਬਾਕੀ ਦੋਸਤੋ, ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਸਿਸਟਮ ਉੱਠਿਆ ਹੋਇਆ, ਉਸ ਦੇ ਨਾਲ ਕੁਝ ਖੇਤਰਾਂ ਦੇ ਵਿੱਚ ਬਰਫ਼ਬਾਰੀ ਤੇ ਕੁਝ ਦੇ ਵਿੱਚ ਮੀਂਹ ਦੇ ਛਿੱਟੇ ਛਰਾਟੇ ਜਿਹੜੇ ਉਹ ਹੋਣਗੇ, ਜਿਵੇਂ ਕਿ ਜੰਮੂ ਐਂਡ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਉੱਥੇ ਜਿਹੜੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਤੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਹੈ, ਉਸ ਸਿਸਟਮ ਦੇ ਪ੍ਰਭਾਵ ਕਾਰਨ ਰਾਤ ਕੱਲ੍ਹ ਦੇਰ ਸ਼ਾਮ ਤੋਂ ਹੀ ਲੰਘਣੀ ਸ਼ੁਰੂ ਹੋ ਗਈ ਸੀ ਤੇ ਕੁਝ ਖੇਤਰਾਂ ਦੇ ਵਿੱਚ ਉਹ ਬੱਦਲਵਾਈ ਜਿਹੜੀ ਅੱਜ ਵੀ ਆਪਾਂ ਨੂੰ ਸਵੇਰ ਦੇ ਪਹਿਲੇ ਘੰਟੇ ਵਿੱਚ ਦਿਖਾਈ ਦਿੱਤੀ ਤੇ ਸਵੇਰ ਦੇ ਪਹਿਲੇ ਘੰਟੇ ਵਿੱਚ ਜਿਹੜੀਆਂ ਪੂਰਬੀ ਹਵਾਵਾਂ ਵੀ, ਦੱਖਣ ਪੂਰਬੀ ਹਵਾਵਾਂ ਵੀ ਜਿਹੜੀਆਂ ਆਪਾਂ ਨੂੰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਇਸ ਸਮੇਂ ਜਿਹੜਾ ਮੌਸਮ ਆ ਉਹ ਸਾਫ਼ ਹੈ, ਖੁਸ਼ਕ ਹੈ, ਖੁਸ਼ਕ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਜਿਹੜਾ ਮੌਸਮ ਦੇ ਵਿੱਚ ਕੋਈ ਬਦਲਾਵ ਨਹੀਂ ਹੈਗਾ। ਜਦੋਂ ਵੀ ਅਪਡੇਟ ਆਉਂਦੀ ਹੈ ਮੌਸਮ ਦੀ, ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਦੋਸਤੋ, ਦੇਖ ਸਕਦੇ ਹੋ ਲਾਈਵ ਤਸਵੀਰ ਹੈ ਜਿਹੜੀ ਮੌਸਮ ਦੀ, ਉਹ ਇਸ ਸਮੇਂ ਜਿਹੜਾ ਮੌਸਮ ਹੈ ਖੁਸ਼ਕ ਤੇ ਸਾਫ਼ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਜਾਂ ਇਸ ਸਮੇਂ ਜ਼ਿਆਦਾਤਰ ਭਾਰੀ ਮੀਂਹ ਦੀ, ਹਨੇਰੀ ਦੀ ਕੋਈ ਸੰਭਾਵਨਾ ਨਹੀਂ। ਕੋਈ ਵੀ ਵੱਡੀ ਅਪਡੇਟ ਆਊਗੀ ਮੌਸਮ ਦੀ ਤਾਂ ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤਾਪਮਾਨ ਆ ਦਿਨ ਦਾ ਜਿਹੜਾ ਉਹ ਇੱਕੀ ਤੋਂ ਲੈ ਕੇ ਤੇਈ ਡਿਗਰੀ ਜਾਂ ਬਾਈ ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾਊਗਾ ਅਤੇ ਰਾਤ ਦੇ ਤਾਪਮਾਨ ਵੀ ਜਿਹੜੇ ਆਪਾਂ ਕਹਿ ਸਕਦੇ ਹਾਂ ਥੋੜ੍ਹੀ ਜਿਹੀ ਗਿਰਾਵਟ ਆਊਗੀ। ਕੋਈ ਵੀ ਅਪਡੇਟ ਵੱਡੀ ਆਊਗੀ, ਉਹ ਅਸੀਂ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਿਸਾਨਾਂ ਦੇ ਨਾਲ ਵੱਧ ਤੋਂ ਵੱਧ ਜਾ ਕੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਅਤੇ ਜਿੱਥੇ ਵੀ ਧਰਨੇ ਲਾਏ ਹੋਏ ਨੇ, ਉਹਨਾਂ ਦੇ ਵਿੱਚ ਜਾ ਕੇ ਸ਼ਾਮਲ ਹੋਣ ਦੀ ਖੇਚਲ ਕਰੋ ਤੇ ਜੁੜੋ ਵੱਧ ਤੋਂ ਵੱਧ। ਵੀਡੀਓ ਨੂੰ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।